ਤਾਂ ਹਾਂਜੀ ਮਿੱਤਰੋ, ਕੀ ਹਾਲ ਚਾਲ? ਤਾਂ ਇੱਕ ਵਾਰੀ ਫੇਰ ਤੋਂ ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ ਤੇ ਆਪਣੀ ਵੀਡੀਓ ਤੇ। ਤੇ ਅੱਜ ਦੀ ਵੀਡੀਓ ਵਿੱਚ ਲੈ ਕੇ ਆ ਗਿਆ ਆਪਾਂ ਤੁਹਾਡੇ ਲਈ 6 ਕੰਬਾਈਨਾਂ, ਜੋ ਕਿ ਹੋਣ ਵਾਲੇ ਨੇ ਪੂਰੇ ਘੈਂਟ ਲੁੱਕ ਦੀਆਂ ਤੇ ਪੂਰੇ ਘੈਂਟ ਪ੍ਰਾਈਸ ਤੇ। ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ। ਤੇ ਹਾਂਜੀ ਬਾਬੇ, ਆਪਣੀ ਕਰਤਾਰ ਹੋਣ ਵਾਲੀ ਹੈ 2017 ਮਾਡਲ ਤੇ ਆਪਣੀ ਅਗਲੀ ਨਿਕਲ ਕੇ ਆ ਰਹੀ ਪ੍ਰੀਤ 2015 ਮਾਡਲ ਤੇ ਨੰਬਰ 3 ਤੇ ਆਪਣੀ ਦਲੀਪ 2015 ਮਾਡਲ ਤੇ ਨੰਬਰ 4 ਤੇ ਹੋਣ ਵਾਲੀ ਹੈ ਗੁਰਜੀਤ 2 ਕੀ 2010 ਮਾਡਲ ਤੇ ਆਪਣੀ ਅਗਲੀ ਹੋਣ ਵਾਲੀ ਹੈ ਸਿਆਨ 2007 ਮਾਡਲ ਤੇ ਲਾਸਟ ਤੇ ਆਪਣੀ ਨਿਊ ਏਰਾ 2008 ਮਾਡਲ। ਤਾਂ ਹਾਂਜੀ ਬਾਬਿਓ, ਆਪਣੀ ਨੰਬਰ 1 ਤੇ ਨਿਕਲ ਕੇ ਆ ਰਹੀ ਹੈ ਗੁਰਜੀਤ 2 ਕੀ ਹੈ 2010 ਮਾਡਲ ਤੇ ਜੇ ਇਹਦੇ ਟਾਇਰਾਂ ਦੀ ਗੱਲ ਕਰੀਏ ਤਾਂ ਮਿੱਤਰੋ, ਤੁਹਾਨੂੰ 60% ਨਾਲ ਟਾਇਰ ਦੇਖਣ ਨੂੰ ਮਿਲ ਜਾਣਗੇ। ਪੂਰੀ ਓਰੀਜਨਲ ਕੰਬਾਈਨ ਹੈ, ਪੇਂਟ ਵੇਂਟ ਸਭ ਓਰੀਜਨਲ ਹੈ। ਬਾਕੀ ਜੇ ਗੱਲ ਕਰੀਏ ਤਾਂ ਹੁਣੇ ਹੁਣੇ ਨੇ ਛੱਤੀਸਗੜ੍ਹ ਦਾ ਸੀਜ਼ਨ ਲਾਇਆ ਹੈ, ਪੂਰੀ ਰਿਪੇਅਰ ਕਰਕੇ ਗੱਡੀ ਠੱਲੀ ਪਈ ਹੈ। ਤੇ ਇਹਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਬਾਈ ਦਾ ਪ੍ਰਾਈਸ 7,50,000 ਹੋਣ ਵਾਲਾ ਹੈ। ਬਾਕੀ ਮੌਕੇ 'ਤੇ ਮਾਣ ਤਾਣ ਪੂਰਾ ਕੀਤਾ ਜਾਵੇਗਾ। ਤੇ ਮੈਂ ਓਨਰ ਦਾ ਦੇ ਰਿਹਾ ਨੰਬਰ, ਅਗਰ ਕਿਸੇ ਨੂੰ ਇਹ ਗੱਡੀ ਵਿੱਚ ਇੰਟਰਸਟ ਹੈ ਤੇ ਕਰ ਲਓ ਬਾਈ ਨਾਲ ਸੰਪਰਕ ਤੇ ਲੈ ਲਓ ਗੱਡੀ ਨੂੰ। ਤਾਂ ਹਾਂਜੀ ਮਿੱਤਰੋ, ਆਪਣੀ ਨੰਬਰ 2 ਤੇ ਹੋਣ ਵਾਲੀ ਹੈ ਸਿਆਨ 2007 ਮਾਡਲ, ਕੰਬਾਈਨ ਪੂਰੀ ਓਕੇ ਪਈ ਹੋਈ ਹੈ, ਓਰੀਜਨਲ ਕਲਰ ਹੈ। ਤੇ ਜੇ ਇਹਦੇ ਟਾਇਰਾਂ ਦੀ ਗੱਲ ਕਰੀਏ ਤੇ ਤੁਹਾਨੂੰ 65% ਦੇ ਨਾਲ ਟਾਇਰ ਦੇਖਣ ਨੂੰ ਮਿਲ ਜਾਣਗੇ। ਤੇ ਜੇ ਇਹਦੇ ਆਪਾਂ ਇੰਜਣ ਦੀ ਗੱਲ ਕਰੀਏ ਤੇ ਇਹਦੇ ਤੇ 02 ਡਿਸਪੋਜ਼ਲ ਇੰਜਣ ਦੇਖਣ ਨੂੰ ਮਿਲ ਜਾਵੇਗਾ। ਬਾਕੀ ਗੱਡੀ ਪੂਰੀ ਰਿਪੇਅਰ ਕਰਕੇ ਠੱਲੀ ਹੋਈ ਹੈ, ਤੁਸੀਂ ਗੱਡੀ ਲਿਜਾਣੀ ਹੈ ਤੇ ਬਸ ਚਲਾਉਣੀ ਹੈ। ਤੇ ਜੇ ਇਹਦੇ ਪ੍ਰਾਈਸ ਦੀ ਗੱਲ ਕਰੀਏ ਤੇ 6,25,000 ਇਹਦਾ ਪ੍ਰਾਈਸ ਹੋਣ ਵਾਲਾ ਹੈ। ਬਾਕੀ ਮੌਕੇ 'ਤੇ ਮਾਣ ਤਾਣ ਪੂਰਾ ਕੀਤਾ ਜਾਵੇਗਾ। ਮੈਂ ਓਨਰ ਦਾ ਦੇਤਾ ਨੰਬਰ, ਕਰ ਲਓ ਸੰਪਰਕ ਤੇ ਲੈ ਲਓ ਗੱਡੀ ਨੂੰ। ਤਾਂ ਹਾਂਜੀ ਬਾਬਿਓ, ਆਪਣੀ ਨੰਬਰ 3 ਤੇ ਨਿਕਲ ਕੇ ਆ ਰਹੀ ਹੈ ਪ੍ਰੀਤ, ਜੋ ਕਿ 2017 ਮਾਡਲ ਤੇ ਗੱਡੀ ਪੂਰੀ ਓਕੇ ਹੈ, ਓਰੀਜਨਲ ਕਲਰ ਹੈ ਤੇ BS3 ਲਾਲ ਇਹਨੂੰ ਪੇਟੀ ਬੰਦ ਇੰਜਣ ਦੇ ਨਾਲ ਤੁਹਾਨੂੰ ਗੱਡੀ ਦੇਖਣ ਨੂੰ ਮਿਲ ਜਾਵੇਗੀ। ਤੇ ਜਿਹਦੇ ਟਾਇਰਾਂ ਦੀ ਗੱਲ ਕਰੀਏ ਤੇ 70% ਦੇ ਨਾਲ ਤੁਹਾਨੂੰ ਟਾਇਰ ਦੇਖਣ ਨੂੰ ਮਿਲ ਜਾਣਗੇ। ਤੇ ਬਾਕੀ ਗੱਡੀ ਪੂਰੀ ਓਕੇ ਹੈ, ਪੰਜਾਬ ਨੰਬਰ ਦੀ ਗੱਡੀ ਹੈ ਤੇ ਪੂਰੇ ਪਿੰਡ ਦੇ ਇਹਨੇ ਸੀਜ਼ਨ ਲਾਇਆ, ਲੋਕਲ ਗੱਡੀ ਚੱਲੀ ਹੋਈ ਹੈ, ਕਿਤੇ ਬਾਹਰ ਦਾ ਸੀਜ਼ਨ ਗੱਡੀ ਨੇ ਨਹੀਂ ਲਾਇਆ ਹੋਇਆ, ਗੱਡੀ ਪੂਰੀ ਓਕੇ ਹੈ। ਤੇ ਇਹਦੇ ਪ੍ਰਾਈਸ ਦੀ ਗੱਲ ਕਰੀਏ ਤਾਂ 11,50,000 ਦਾ ਪ੍ਰਾਈਸ ਹੋਣ ਵਾਲਾ ਹੈ। ਬਾਕੀ ਮੌਕੇ 'ਤੇ ਮਾਣ ਤਾਣ ਪੂਰਾ ਕੀਤਾ ਜਾਵੇਗਾ। ਮੈਂ ਓਨਰ ਦਾ ਦੇਤਾ ਨੰਬਰ, ਕਰ ਲਓ ਸੰਪਰਕ ਤੇ ਲੈ ਲਓ ਗੱਡੀ ਨੂੰ। ਹਾਂਜੀ ਬਾਬਿਓ, ਨੰਬਰ 4 ਤੇ ਨਿਕਲ ਕੇ ਆ ਗਈ ਆਪਣੀ ਕਰਤਾਰ 2015 ਮਾਡਲ ਬਾਈ, ਪੂਰੀ ਘੈਂਟ ਲੁੱਕ ਵਿੱਚ, BS3 ਲਾਲ ਇਹਨੂੰ ਪੇਟੀ ਬੰਦ ਇੰਜਣ ਦੇ ਨਾਲ ਤੇ ਪੰਜਾਬ ਨੰਬਰ ਦੀ ਗੱਡੀ ਹੈ। ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਨੇ ਨਵੇਂ ਟਾਇਰ ਪਾਏ ਆ ਹੁਣੇ ਹੀ ਗੱਡੀ ਨੂੰ।
ਤੇ ਬਾਕੀ ਬਾਈ ਗੱਡੀ ਇੱਕ ਨੰਬਰ ਦੀ ਹੈ ਤੇ 14 ਲੱਖ ਇਹਦਾ ਪ੍ਰਾਈਸ ਹੋਣ ਵਾਲਾ। ਬਾਕੀ ਮੌਕੇ ਤੇ ਥੋੜ੍ਹਾ ਬਹੁਤ ਮਾਣ ਤਾਣ ਕੀਤਾ ਜਾਵੇਗਾ। ਮੈਂ ਓਨਰ ਦਾ ਦੇਤਾ ਨੰਬਰ, ਕਰ ਲਓ ਸੰਪਰਕ ਤੇ ਲੈ ਲਓ ਬਾਕੀ ਦੀ ਜਾਣਕਾਰੀ ਤੇ ਲੈ ਲਓ ਗੱਡੀ ਨੂੰ। ਹਾਂਜੀ, ਤੇ ਆਪਣੀ ਨੰਬਰ 5 ਤੇ ਨਿਕਲ ਕੇ ਆ ਰਹੀ ਹੈ ਨਿਊ ਈਰਾ 2008 ਮਾਡਲ। ਗੱਡੀ ਪੂਰੀ ਬਾਈ ਓਕੇ ਹੈ, ਕਲਰ ਬਾਈ ਓਰੀਜਨਲ ਹੈ, ਕੁਝ ਵੀ ਬਾਈ ਬਰੱਸ਼ ਵਗੈਰਾ ਨਹੀਂ ਲੱਗਿਆ ਹੋਇਆ ਗੱਡੀ ਤੇ। ਤੇ ਜੇ ਗੱਡੀ ਦੇ ਟਾਇਰਾਂ ਦੀ ਗੱਲ ਕਰੀਏ, 40% ਨਾਲ ਤੁਹਾਨੂੰ ਟਾਇਰ ਦੇਖਣ ਨੂੰ ਮਿਲ ਜਾਣਗੇ, ਜੋ ਕਿ ਏਜੰਸੀ ਤੋਂ ਹੀ ਨਾਲ ਲੱਗ ਕੇ ਆਏ ਸੀ। ਤੇ ਬਾਕੀ ਜਿਹਨੇ ਇੰਜਣ ਦੀ ਗੱਲ ਕਰੀਏ ਤੇ ਤੁਹਾਨੂੰ 02 ਇਹਦੇ ਇੰਜਣ ਦੇਖਣ ਨੂੰ ਮਿਲ ਜਾਵੇਗਾ। ਇੰਜਣ ਵਗੈਰਾ ਦੀ ਸਭ ਗਾਰੰਟੀ ਹੈ। 5,85,000 ਬਾਈ ਇਹਦਾ ਪ੍ਰਾਈਸ ਹੋਣ ਵਾਲਾ ਹੈ ਤੇ ਬਾਕੀ ਮੌਕੇ ਤੇ ਮਾਣ ਤਾਣ ਥੋੜ੍ਹਾ ਬਹੁਤ ਕੀਤਾ ਜਾਵੇਗਾ। ਮੈਂ ਓਨਰ ਦਾ ਦੇਤਾ ਨੰਬਰ, ਕੁਝ ਹੋਰ ਜਾਣਕਾਰੀ ਲੈਣੀ ਹੈ ਤਾਂ ਕਰ ਲਓ ਬਾਈ ਨਾਲ ਸੰਪਰਕ। ਤਾਂ ਹਾਂਜੀ ਮਿੱਤਰੋ, ਆਪਣੀ ਲਾਸਟ ਤੇ ਕੰਬਾਈਨ ਨਿਕਲ ਕੇ ਆ ਰਹੀ ਹੈ ਦਲੀਪ 930। ਪੂਰੀ ਘੈਂਟ ਲੁੱਕ ਵਿੱਚ ਗੱਡੀ ਪਈ ਹੋਈ ਹੈ, SMS ਦੇ ਨਾਲ ਹੈ ਗੱਡੀ ਤੇ ਬਾਈ ਓਰੀਜਨਲ ਕਲਰ ਹੈ, ਕੋਈ ਪੇਂਟ ਵੇਂਟ ਨਹੀਂ ਗੱਡੀ ਨੂੰ ਕੀਤਾ ਹੋਇਆ ਤੇ ਪੰਜਾਬ ਨੰਬਰ ਦੀ ਗੱਡੀ ਹੈ। ਤੇ ਜੇ ਮਾਡਲ ਦੀ ਗੱਲ ਕਰੀਏ, 2017 ਮਾਡਲ ਗੱਡੀ ਹੋਣ ਵਾਲੀ ਹੈ। ਟਾਇਰਾਂ ਦੀ ਗੱਲ ਕਰੀਏ ਤੇ ਤੁਹਾਨੂੰ ਇਹਦੇ ਨਾਲ 80% ਟਾਇਰ ਦੇਖਣ ਨੂੰ ਮਿਲ ਜਾਣਗੇ। ਤੇ ਜੇ ਇੰਜਣ ਦੀ ਗੱਲ ਕਰੀਏ, ਤੁਹਾਨੂੰ ਇਹਦੇ ਤੇ BS3 ਲਾਲ ਰੀਨੋ ਡਿਸਪੋਜ਼ਲ ਇੰਜਣ ਦੇਖਣ ਨੂੰ ਮਿਲ ਜਾਵੇਗਾ। ਤੇ ਇਸ ਪ੍ਰਾਈਸ ਦੀ ਗੱਲ ਕਰੀਏ ਤੇ ਇਹਦਾ 11 ਲੱਖ ਪ੍ਰਾਈਸ ਹੋਣ ਵਾਲਾ ਹੈ, ਜੋ ਕਿ ਮੌਕੇ ਤੇ ਥੋੜ੍ਹਾ ਬਹੁਤ ਉੱਪਰ ਨੀਚੇ ਹੋ ਸਕਦਾ ਹੈ। ਤੇ ਮੈਂ ਓਨਰ ਦਾ ਦੇਤਾ ਨੰਬਰ, ਕੋਈ ਹੋਰ ਜਾਣਕਾਰੀ ਲੈਣੀ ਹੈ ਤੇ ਓਨਰ ਨਾਲ ਕਰ ਲਓ ਸੰਪਰਕ ਤੇ ਲੈ ਲਓ ਗੱਡੀ ਨੂੰ। ਤੇ ਹਾਂਜੀ, ਇਹੀ ਸੀ ਆਪਣੀ ਅੱਜ ਦੀ ਵੀਡੀਓ ਤੇ ਹੁਣ ਲੈਂਦੇ ਹਾਂ ਅਲਵਿਦਾ। ਬਾਕੀ ਤੁਸੀਂ ਦੱਸਿਓ ਇਹ 6 ਕੰਬਾਈਨਾਂ ਵਿੱਚੋਂ ਤੁਹਾਨੂੰ ਕਿਹੜੀ ਕੰਬਾਈਨ ਪਸੰਦ ਆਈ, ਤੁਸੀਂ ਕਿਹੜੀ ਲੈਣਾ ਚਾਹੁੰਦੇ ਹੋ। ਤੇ ਚੈਨਲ ਤੇ ਨਵੇਂ ਸੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।